ਮੇਰਾ ਨਾਮ ਨੀਤੂ ਆ। ਮੈਂ ਇੱਕ ਹਾਊਸਵਾਈਫ ਹਾਂ। ਮੇਰਾ ਵਿਆਹ 5 ਸਾਲ ਪਹਿਲਾਂ ਰਜਤ ਨਾਲ ਹੋਇਆ ਸੀ। ਰਜਤ ਇੱਕ ਬੈਂਕ 'ਚ ਮੈਨੇਜਰ ਲੱਗਾ ਹੋਇਆ ਆ, ਜਿਸ ਕਰਕੇ ਉਹ ਸਾਰਾ ਦਿਨ ਕੰਮ 'ਚ ਰੁੱਝਿਆ ਰਹਿੰਦਾ ਆ। ਵਿਆਹ ਤੋਂ ਬਾਅਦ ਤੇ ਘਰ ਦੇ ਕੰਮਾਂ ਕਾਰਾਂ 'ਚ ਮੈਂ ਆਪਣੇ ਸਰੀਰ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ, ਜਿਸ ਕਾਰਨ ਮੇਰਾ weight ਕਾਫੀ ਵੱਧ ਗਿਆ ਸੀ। ਕਈ ਵਾਰ ਜਦੋਂ ਮੈਂ ਸ਼ੀਸ਼ੇ 'ਚ ਖੁਦ ਨੂੰ ਦੇਖਦੀ ਤਾਂ ਮੈਨੂੰ ਬਹੁਤ ਬੁਰਾ ਲੱਗਦਾ। ਰਜਤ ਨੇ ਕਦੇ ਸਿੱਧੇ ਤੌਰ 'ਤੇ ਕੁਝ ਨਹੀਂ ਕਿਹਾ ਸੀ, ਪਰ ਮੈਨੂੰ ਮਹਿਸੂਸ ਹੁੰਦਾ ਸੀ ਕਿ ਹੁਣ ਉਹ ਮੇਰੇ ਵਿੱਚ ਪਹਿਲਾਂ ਵਰਗੀ ਦਿਲਚਸਪੀ ਨਹੀਂ ਲੈਂਦਾ। ਇੱਕ ਦਿਨ ਮੈਂ ਫੈਸਲਾ ਕੀਤਾ ਕਿ ਮੈਂ ਆਪਣੀ ਫਿਟਨੈਸ 'ਤੇ ਧਿਆਨ ਦੇਵਾਂਗੀ। ਮੈਂ ਰਜਤ ਨਾਲ ਗੱਲ ਕੀਤੀ ਤਾਂ ਉਹਨੇ ਕਿਹਾ, "ਨੀਤੂ, ਜੇ ਤੂੰ ਚਾਹੁੰਦੀ ਆ ਤਾਂ ਮੈਂ ਘਰ 'ਚ ਹੀ ਇੱਕ ਪਰਸਨਲ Gym ਟ੍ਰੇਨਰ ਲਾ ਦਿੰਦਾ ਆ, ਕਿਉਂਕਿ ਮੇਰੇ ਕੋਲ ਤੈਨੂੰ ਰੋਜ਼ Gym ਛੱਡਣ ਦਾ ਟਾਈਮ ਨਹੀਂ ਆ।" ਮੈਂ ਵੀ ਸੋਚਿਆ ਕਿ ਇਹ ਵਧੀਆ ਰਹੂਗਾ। ਅਗਲੇ ਹਫ਼ਤੇ ਰਜਤ ਨੇ ਇੱਕ ਜਵਾਨ ਤੇ ਹੱਟੇ-ਕੱਟੇ ਮੁੰਡੇ ਨੂੰ ਘਰ ਬੁਲਾਇਆ, ਜਿਹਦਾ ਨਾਮ ਕਰਨ ਸੀ। ਕਰਨ ਦੇ ਆਉਣ ਨਾਲ ਮੇਰੀ ਜ਼ਿੰਦਗੀ 'ਚ ਇੱਕ ਅਜੀਬ ਜਿਹੀ ਹਲਚਲ ਸ਼ੁਰੂ ਹੋ ਗਈ। ਪਹਿਲੇ ਦਿਨ ਜਦੋਂ ਉਹ ਘਰ ਆਇਆ, ਉਹਨੇ ਇੱਕ ਟਾਈਟ ਟੀ-ਸ਼ਰਟ ਪਾਈ ਹੋਈ ਸੀ, ਜਿਹਦੇ 'ਚ ਉਹਦੇ ਡੌਲੇ ਸਾਫ਼ ਦਿਖਾਈ ਦੇ ਰਹੇ ਸੀ। ਉਹਨੇ ਮੇਰੇ ਵੱਲ ਦੇਖ ਕੇ ਇੱਕ ਅਜੀਬ ਜਿਹੀ ਮੁਸਕਰਾਹਟ ਦਿੱਤੀ ਤੇ ਕਿਹਾ, "ਹੈਲੋ ਮੈਮ, ਮੈਂ ਤੁਹਾਡਾ ਟ੍ਰੇਨਰ ਹਾਂ ਕਰਨ। ਅੱਜ ਤੋਂ ਅਸੀਂ ਤੁਹਾਡੀ ਬਾਡੀ ਟਰਾਂਸਫੋਰਮੇਸ਼ਨ ਸ਼ੁਰੂ ਕਰਾਂਗੇ।" ਉਹਦੇ ਬੋਲਣ ਦਾ ਤਰੀਕਾ ਬਹੁਤ ਹੀ ਆਤਮ ਵਿਸ਼ਵਾਸ ਨਾਲ ਭਰਿਆ ਹੋਇਆ ਸੀ। ਸ਼ੁਰੂ ਦੇ 2-3 ਦਿਨ ਤਾਂ ਸਭ ਕੁਝ ਨਾਰਮਲ ਰਿਹਾ। ਉਹ ਮੈਨੂੰ ਹਲਕੀ ਐਕਸਰਸਾਈਜ਼ ਕਰਵਾਉਂਦਾ ਸੀ, ਪਰ ਹੌਲੀ-ਹੌਲੀ ਮੈਨੂੰ ਮਹਿਸੂਸ ਹੋਣ ਲੱਗਾ ਕਿ ਕਰਨ ਦਾ ਤਰੀਕਾ ਥੋੜ੍ਹਾ ਅਲੱਗ ਆ। ਜਦੋਂ ਵੀ ਮੈਂ ਕੋਈ ਐਕਸਰਸਾਈਜ਼ ਕਰਦੀ, ਉਹ ਮੈਨੂੰ ਸਹੀ ਪੋਸਚਰ ਸਿਖਾਉਣ ਦੇ ਬਹਾਨੇ ਬਹੁਤ ਨੇੜੇ ਆ ਜਾਂਦਾ। ਇੱਕ ਦਿਨ ਜਦੋਂ ਮੈਂ ਸਟ੍ਰੈਚਿੰਗ ਕਰ ਰਹੀ ਸੀ, ਉਹਨੇ ਪਿੱਛੋਂ ਆ ਕੇ ਮੇਰੀ ਕਮਰ 'ਤੇ ਹੱਥ ਰੱਖ ਦਿੱਤਾ। ਉਹਦੇ ਹੱਥਾਂ ਦੀ ਛੋਹ ਬਹੁਤ ਗਰਮ ਸੀ, ਜਿਸ ਨਾਲ ਮੇਰੇ ਸਰੀਰ 'ਚ ਇੱਕ ਕੰਬਣੀ ਜਿਹੀ ਛਿੜ ਗਈ। ਮੈਂ ਥੋੜ੍ਹਾ ਅਨਕੰਫਰਟੇਬਲ ਮਹਿਸੂਸ ਕੀਤਾ ਤੇ ਕਿਹਾ, "ਕਰਨ, ਮੈਂ ਖੁਦ ਕਰ ਲਵਾਂਗੀ।" ਪਰ ਉਹਨੇ ਬੜੀ ਮਾਸੂਮੀਅਤ ਨਾਲ ਕਿਹਾ, "ਮੈਮ, ਜੇ ਤੁਸੀਂ ਸਹੀ ਤਰੀਕੇ ਨਾਲ ਨਹੀਂ ਕਰੋਗੇ ਤਾਂ ਤੁਹਾਡੀ ਬਾਡੀ 'ਤੇ ਗਲਤ ਅਸਰ ਪਊਗਾ। ਮੇਰਾ ਕੰਮ ਹੈ ਤੁਹਾਨੂੰ ਪਰਫੈਕਟ ਬਣਾਉਣਾ।" ਉਹਦੀਆਂ ਅੱਖਾਂ ਮੇਰੇ ਚਿਹਰੇ 'ਤੇ ਨਹੀਂ, ਸਗੋਂ ਮੇਰੇ ਉਹ ਹਿੱਸਿਆਂ 'ਤੇ ਸੀ ਜੋ ਐਕਸਰਸਾਈਜ਼ ਕਾਰਨ ਦਿਖਾਈ ਦੇ ਰਹੇ ਸੀ। ਕਰਨ ਅਕਸਰ ਅਜਿਹੀਆਂ ਗੱਲਾਂ ਕਰਦਾ ਜੋ ਦੂਹਰੇ ਮਤਲਬ ਵਾਲੀਆਂ ਹੁੰਦੀਆਂ। ਇੱਕ ਵਾਰ ਉਹਨੇ ਪਾਣੀ ਪੀਂਦਿਆਂ ਕਿਹਾ, "ਮੈਮ, ਤੁਹਾਡੇ ਅੰਦਰ ਬਹੁਤ ਜ਼ਿਆਦਾ ਤਾਕਤ ਲੁਕੀ ਹੋਈ ਆ, ਬਸ ਉਹਨੂੰ ਸਹੀ ਤਰੀਕੇ ਨਾਲ ਬਾਹਰ ਕੱਢਣ ਵਾਲਾ ਚਾਹੀਦਾ।" ਮੈਂ ਉਹਦੀ ਗੱਲ ਸੁਣ ਕੇ ਚੁੱਪ ਰਹੀ, ਪਰ ਮੇਰਾ ਦਿਲ ਜਾਣਦਾ ਸੀ ਕਿ ਉਹ ਸਿਰਫ਼ ਐਕਸਰਸਾਈਜ਼ ਦੀ ਗੱਲ ਨਹੀਂ ਕਰ ਰਿਹਾ ਸੀ। ਘਰ ਵਿੱਚ ਮੈਂ ਤੇ ਕਰਨ ਅਕਸਰ ਇਕੱਲੇ ਹੁੰਦੇ ਸੀ, ਕਿਉਂਕਿ ਰਜਤ ਸਵੇਰੇ ਹੀ ਆਫ਼ਿਸ ਚਲਾ ਜਾਂਦਾ ਸੀ। ਕਰਨ ਨੇ ਇਸ ਗੱਲ ਦਾ ਫਾਇਦਾ ਚੁੱਕਣਾ ਸ਼ੁਰੂ ਕਰ ਦਿੱਤਾ ਸੀ। ਉਹ ਹੁਣ ਮੇਰੇ ਕੱਪੜਿਆਂ ਦੀ ਤਾਰੀਫ਼ ਕਰਨ ਲੱਗਾ ਸੀ ਤੇ ਕਹਿੰਦਾ ਸੀ ਕਿ ਮੈਮ, ਇਹ Gym ਵਾਲੇ ਟਾਈਟ ਕੱਪੜੇ ਤੁਹਾਡੇ 'ਤੇ ਬਹੁਤ ਜੱਚਦੇ ਨੇ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਉਹਨੂੰ ਰੋਕਾਂ ਜਾਂ ਆਪਣੀ ਬਦਲ ਰਹੀ ਬਾਡੀ ਦੀ ਖੁਸ਼ੀ ਮਨਾਵਾਂ, ਪਰ ਮੈਨੂੰ ਇਹ ਅਹਿਸਾਸ ਨਹੀਂ ਸੀ ਕਿ ਕਰਨ ਦੀਆਂ ਨਜ਼ਰਾਂ ਮੇਰੀ ਫਿਟਨੈਸ 'ਤੇ ਨਹੀਂ, ਸਗੋਂ ਮੇਰੇ 'ਤੇ ਨੇ। ਕਰਨ ਦਾ ਰਵੱਈਆ ਦਿਨ-ਬ-ਦਿਨ ਬਦਲਦਾ ਜਾ ਰਿਹਾ ਸੀ। ਹੁਣ ਉਹ ਸਿਰਫ਼ ਮੇਰਾ ਟ੍ਰੇਨਰ ਨਹੀਂ ਰਿਹਾ ਸੀ, ਸਗੋਂ ਉਹ ਮੇਰੀ ਪਰਸਨਲ ਜ਼ਿੰਦਗੀ 'ਚ ਵੀ ਦਿਲਚਸਪੀ ਲੈਣ ਲੱਗ ਪਿਆ ਸੀ।
ਇੱਕ ਸਵੇਰ ਜਦੋਂ ਮੈਂ Gym ਵਾਲੇ ਰੂਮ 'ਚ ਉਹਦਾ ਵੇਟ ਕਰ ਰਹੀ ਸੀ, ਉਹ ਅੰਦਰ ਆਇਆ ਤੇ ਮੇਰੇ ਵੱਲ ਦੇਖ ਕੇ ਬੋਲਿਆ, "ਮੈਮ, ਅੱਜ ਤੁਸੀਂ ਬਹੁਤ ਥੱਕੇ ਹੋਏ ਲੱਗ ਰਹੇ ਹੋ। ਰਾਤ ਨੂੰ ਨੀਂਦ ਪੂਰੀ ਨਹੀਂ ਹੋਈ ਜਾਂ ਰਜਤ ਸਰ ਨੇ ਜ਼ਿਆਦਾ ਪਰੇਸ਼ਾਨ ਕੀਤਾ?" ਉਹਦੇ ਸ਼ਬਦਾਂ 'ਚ ਇੱਕ ਅਜੀਬ ਜਿਹਾ ਮਜ਼ਾਕ ਸੀ, ਜਿਹਨੇ ਮੈਨੂੰ ਸ਼ਰਮਿੰਦਾ ਕਰ ਦਿੱਤਾ। ਮੈਂ ਗੱਲ ਨੂੰ ਟਾਲਦਿਆਂ ਕਿਹਾ, "ਨਹੀਂ ਕਰਨ, ਬਸ ਘਰ ਦੇ ਕੰਮਾਂ ਕਰਕੇ ਥੋੜ੍ਹੀ ਥਕਾਵਟ ਆ। ਚਲੋ ਵਰਕਆਊਟ ਸ਼ੁਰੂ ਕਰੀਏ।" ਉਸ ਦਿਨ ਕਰਨ ਨੇ ਮੈਨੂੰ ਲੰਜਿਸ ਤੇ ਸਕੁਐਟਸ ਕਰਨ ਲਈ ਕਿਹਾ। ਜਦੋਂ ਮੈਂ ਐਕਸਰਸਾਈਜ਼ ਕਰ ਰਹੀ ਸੀ, ਉਹ ਜਾਣਬੁੱਝ ਕੇ ਮੇਰੇ ਪਿੱਛੇ ਖੜ੍ਹਾ ਹੋ ਗਿਆ। ਜਦੋਂ ਮੈਂ ਹੇਠਾਂ ਝੁਕੀ, ਉਹਨੇ ਮੇਰੇ ਮੋਢਿਆਂ 'ਤੇ ਹੱਥ ਰੱਖ ਕੇ ਮੈਨੂੰ ਸਹਾਰਾ ਦੇਣ ਦਾ ਨਾਟਕ ਕੀਤਾ। ਉਹਦੇ ਹੱਥ ਹੌਲੀ-ਹੌਲੀ ਮੇਰੇ ਮੋਢਿਆਂ ਤੋਂ ਖਿਸਕ ਰਹੇ ਸੀ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਮੈਂ ਪਿੱਛੇ ਮੁੜ ਕੇ ਦੇਖਿਆ ਤੇ ਕਿਹਾ, "ਕਰਨ, ਮੈਂ ਠੀਕ ਕਰ ਰਹੀ ਹਾਂ, ਪਲੀਜ਼ ਪਿੱਛੇ ਹਟ ਜਾਓ।" ਉਹ ਮੁਸਕਰਾਇਆ ਤੇ ਕਹਿੰਦਾ, "ਮੈਮ, ਮੈਂ ਤਾਂ ਬਸ ਇਹ ਦੇਖ ਰਿਹਾ ਸੀ ਕਿ ਤੁਹਾਡੀਆਂ ਮਾਸਪੇਸ਼ੀਆਂ 'ਚ ਕਿੰਨੀ ਲਚਕ ਆ। ਤੁਸੀਂ ਬਹੁਤ ਜ਼ਿਆਦਾ ਟੈਨਸ਼ਨ ਲੈ ਰਹੇ ਹੋ। ਆਪਣੀ ਬਾਡੀ ਨੂੰ ਮੇਰੇ ਹਵਾਲੇ ਕਰ ਦਿਓ, ਫਿਰ ਦੇਖਣਾ ਰਿਜ਼ਲਟ ਕਿਵੇਂ ਮਿਲਦਾ ਆ।" ਉਸ ਰਾਤ ਮੈਂ ਰਜਤ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ, "ਰਜਤ, ਮੈਨੂੰ ਲੱਗਦਾ ਏ ਕਰਨ ਦਾ ਤਰੀਕਾ ਥੋੜ੍ਹਾ ਅਜੀਬ ਹੈ। ਕੀ ਆਪਾਂ Gym ਜਾਣਾ ਸ਼ੁਰੂ ਨਹੀਂ ਕਰ ਸਕਦੇ?" ਰਜਤ ਨੇ ਆਪਣੀ ਫਾਈਲ ਵਿੱਚੋਂ ਸਿਰ ਚੁੱਕੇ ਬਿਨਾਂ ਕਿਹਾ, "ਨੀਤੂ, ਤੂੰ ਫਾਲਤੂ ਸੋਚ ਰਹੀ ਆਂ। ਕਰਨ ਸ਼ਹਿਰ ਦਾ ਸਭ ਤੋਂ ਵਧੀਆ ਟ੍ਰੇਨਰ ਆ। ਉਹ ਪ੍ਰੋਫੈਸ਼ਨਲ ਆ। ਉਹ ਸਿਰਫ਼ ਆਪਣਾ ਕੰਮ ਕਰ ਰਿਹਾ ਆ। ਤੂੰ ਬਸ ਆਪਣੀ ਫਿਟਨੈਸ 'ਤੇ ਧਿਆਨ ਦੇ।" ਰਜਤ ਦੇ ਇਸ ਅੰਨ੍ਹੇ ਵਿਸ਼ਵਾਸ ਨੇ ਮੇਰੇ ਰਾਹ ਹੋਰ ਵੀ ਮੁਸ਼ਕਲ ਕਰ ਦਿੱਤੇ। ਅਗਲੇ ਦਿਨ ਕਰਨ ਨੇ ਇੱਕ ਨਵੀਂ ਚਾਲ ਚੱਲੀ। ਉਹ Gym ਵਾਲੇ ਕੱਪੜਿਆਂ ਦਾ ਇੱਕ ਪੈਕੇਟ ਲੈ ਕੇ ਆਇਆ। ਉਹਨੇ ਕਿਹਾ, "ਮੈਮ, ਤੁਹਾਡੇ ਪੁਰਾਣੇ ਕੱਪੜੇ ਬਹੁਤ ਢਿੱਲੇ ਹੋ ਗਏ ਨੇ। ਉਹਨਾਂ 'ਚ ਤੁਹਾਡੀ ਸ਼ੇਪ ਪਤਾ ਨਹੀਂ ਲੱਗਦੀ। ਮੈਂ ਤੁਹਾਡੇ ਲਈ ਕੰਪਰੈਸ਼ਨ ਸੂਟ ਲੈ ਕੇ ਆਇਆ ਹਾਂ। ਇਹਨੂੰ ਪਾ ਕੇ ਵਰਕਆਊਟ ਕਰੋਗੇ ਤਾਂ ਤੁਹਾਨੂੰ ਖੁਦ ਨੂੰ ਫੀਲ ਹੋਊਗਾ ਕਿ ਤੁਸੀਂ ਕਿੰਨੇ ਹੌਟ ਲੱਗ ਰਹੇ ਹੋ।" ਮੈਂ ਉਹ ਕੱਪੜੇ ਦੇਖੇ, ਉਹ ਬਹੁਤ ਹੀ ਜ਼ਿਆਦਾ ਟਾਈਟ ਤੇ ਪਤਲੇ ਸੀ। ਮੈਂ ਪਹਿਲਾਂ ਮਨ੍ਹਾ ਕੀਤਾ, ਪਰ ਉਹਨੇ ਜਿੱਦ ਕੀਤੀ ਕਿ ਟ੍ਰੇਨਿੰਗ ਲਈ ਇਹ ਜ਼ਰੂਰੀ ਆ। ਜਦੋਂ ਮੈਂ ਉਹ ਕੱਪੜੇ ਪਾ ਕੇ ਬਾਹਰ ਆਈ ਤਾਂ ਕਰਨ ਦੀਆਂ ਅੱਖਾਂ 'ਚ ਜੋ ਚਮਕ ਸੀ, ਉਹਨੇ ਮੈਨੂੰ ਅੰਦਰ ਤੱਕ ਡਰਾ ਦਿੱਤਾ। ਉਹ ਮੈਨੂੰ ਉੱਪਰ ਤੋਂ ਹੇਠਾਂ ਤੱਕ ਇੰਝ ਦੇਖ ਰਿਹਾ ਸੀ ਜਿਵੇਂ ਕੋਈ ਸ਼ਿਕਾਰੀ ਆਪਣੇ ਸ਼ਿਕਾਰ ਨੂੰ ਦੇਖਦਾ ਆ। ਉਹਨੇ ਮੇਰੇ ਨੇੜੇ ਆ ਕੇ ਬਹੁਤ ਹੌਲੀ ਜਿਹੀ ਆਵਾਜ਼ 'ਚ ਕਿਹਾ, "ਮੈਮ, ਅੱਜ ਤਾਂ ਤੁਸੀਂ ਕਹਿਰ ਢਾਹ ਰਹੇ ਹੋ। ਰਜਤ ਸਰ ਤਾਂ ਬਹੁਤ ਕਿਸਮਤ ਵਾਲੇ ਨੇ, ਪਰ ਅਫਸੋਸ ਕਿ ਉਹਨਾਂ ਕੋਲ ਇਸ ਖਜ਼ਾਨੇ ਨੂੰ ਦੇਖਣ ਦਾ ਵਕਤ ਨਹੀਂ ਹੈ।" ਮੈਂ ਕੁਝ ਬੋਲਣਾ ਚਾਹੁੰਦੀ ਸੀ, ਪਰ ਉਹਨੇ ਮੇਰਾ ਹੱਥ ਫੜ ਕੇ ਮੈਨੂੰ ਮਸ਼ੀਨ ਵੱਲ ਲਿਜਾਣਾ ਸ਼ੁਰੂ ਕਰ ਦਿੱਤਾ। ਉਹਦੀ ਪਕੜ ਵਿੱਚ ਅੱਜ ਇੱਕ ਅਜੀਬ ਜਿਹਾ ਹੱਕ ਸੀ। ਮੈਨੂੰ ਅਹਿਸਾਸ ਹੋਣ ਲੱਗਾ ਕਿ ਮੈਂ ਆਪਣੇ ਹੀ ਘਰ ਵਿੱਚ ਇੱਕ ਜਾਲ ਵਿੱਚ ਫਸ ਰਹੀ ਹਾਂ। ਕਰਨ ਦੀਆਂ ਗੱਲਾਂ ਹੁਣ ਮੈਨੂੰ ਦਿਨ-ਬ-ਦਿਨ ਪਰੇਸ਼ਾਨ ਕਰਨ ਲੱਗੀਆਂ। ਉਹ ਜਦੋਂ ਵੀ ਮੇਰੇ ਕੱਪੜਿਆਂ ਜਾਂ ਮੇਰੀ ਦਿੱਖ ਬਾਰੇ ਕਮੈਂਟ ਕਰਦਾ, ਮੈਨੂੰ ਅੰਦਰੋਂ ਬਹੁਤ ਅਜੀਬ ਮਹਿਸੂਸ ਹੁੰਦਾ। ਪਰ ਦੂਜੇ ਪਾਸੇ ਮੇਰਾ ਭਾਰ ਘਟ ਰਿਹਾ ਸੀ ਤੇ ਮੈਂ ਪਹਿਲਾਂ ਨਾਲੋਂ ਜ਼ਿਆਦਾ ਚੁਸਤ ਮਹਿਸੂਸ ਕਰ ਰਹੀ ਸੀ, ਜਿਸ ਕਰਕੇ ਮੈਂ ਚਾਹ ਕੇ ਵੀ ਉਹਨੂੰ ਸਖਤੀ ਨਾਲ ਨਹੀਂ ਰੋਕ ਪਾ ਰਹੀ ਸੀ। ਮੈਨੂੰ ਲੱਗਦਾ ਸੀ ਕਿ ਸ਼ਾਇਦ ਇਹ ਸਭ Gym culture ਦਾ ਹਿੱਸਾ ਆ ਤੇ ਮੈਂ ਹੀ ਜ਼ਿਆਦਾ ਸੋਚ ਰਹੀ ਹਾਂ। ਇੱਕ ਦਿਨ ਬਹੁਤ ਤੇਜ਼ ਮੀਂਹ ਪੈ ਰਿਹਾ ਸੀ। ਰਜਤ ਨੇ ਸਵੇਰੇ ਹੀ ਫੋਨ ਕਰਕੇ ਕਹਿ ਦਿੱਤਾ ਸੀ ਕਿ ਉਹ ਅੱਜ ਆਫ਼ਿਸ ਦੇ ਕੰਮ ਕਾਰਨ ਦੇਰ ਨਾਲ ਆਵੇਗਾ। ਕਰਨ ਹਮੇਸ਼ਾ ਵਾਂਗ ਸਮੇਂ ਸਿਰ ਪਹੁੰਚ ਗਿਆ। ਅੱਜ ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਖੁਸ਼ ਲੱਗ ਰਿਹਾ ਸੀ। ਉਹਨੇ ਮੈਨੂੰ ਕਿਹਾ, "ਮੈਮ, ਅੱਜ ਮੌਸਮ ਬਹੁਤ ਵਧੀਆ ਆ। ਅੱਜ ਅਸੀਂ ਥੋੜ੍ਹੀ ਹੈਵੀ ਟ੍ਰੇਨਿੰਗ ਕਰਾਂਗੇ।"
ਵਰਕਆਊਟ ਦੇ ਦੌਰਾਨ ਮੈਨੂੰ ਇੱਕ ਭਾਰੀ ਡੰਬਲ ਚੁੱਕਣ ਲਈ ਕਿਹਾ। ਜਦੋਂ ਮੈਂ ਉਹਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਮੇਰਾ ਬੈਲੈਂਸ ਵਿਗੜ ਗਿਆ। ਕਰਨ ਨੇ ਫਟਾਫਟ ਮੈਨੂੰ ਪਿੱਛੋਂ ਫੜ ਲਿਆ। ਉਹਦੀਆਂ ਬਾਹਾਂ ਮੇਰੀ ਕਮਰ ਦੇ ਦੁਆਲੇ ਸੀ। ਉਹਨੇ ਮੈਨੂੰ ਛੱਡਣ ਦੀ ਬਜਾਏ ਕੁਝ ਸੈਕਿੰਡ ਲਈ ਉਂਝ ਹੀ ਫੜੀ ਰੱਖਿਆ। ਮੈਂ ਘਬਰਾ ਕੇ ਉਹਨੂੰ ਪਰਾਂ ਧੱਕਿਆ ਤੇ ਕਿਹਾ, "ਕਰਨ, ਮੈਂ ਠੀਕ ਹਾਂ, ਤੈਨੂੰ ਇੱਦਾਂ ਫੜਨ ਦੀ ਲੋੜ ਨਹੀਂ ਸੀ।" ਉਹਨੇ ਬੜੀ ਚਲਾਕੀ ਨਾਲ ਆਪਣਾ ਚਿਹਰਾ ਬਣਾਇਆ ਤੇ ਬੋਲਿਆ, "ਮੈਮ, ਜੇ ਤੁਸੀਂ ਡਿੱਗ ਜਾਂਦੇ ਤਾਂ ਤੁਹਾਨੂੰ ਸੱਟ ਲੱਗ ਸਕਦੀ ਸੀ। ਮੈਂ ਤਾਂ ਬਸ ਤੁਹਾਡੀ ਹੈਲਪ ਕਰ ਰਿਹਾ ਸੀ। ਤੁਸੀਂ ਹਮੇਸ਼ਾ ਮੈਨੂੰ ਗਲਤ ਕਿਉਂ ਸਮਝਦੇ ਹੋ?" ਉਹਦੇ ਬੋਲਣ 'ਚ ਇੰਨੀ ਮਾਸੂਮੀਅਤ ਸੀ ਕਿ ਮੈਨੂੰ ਲੱਗਿਆ ਸ਼ਾਇਦ ਮੈਂ ਹੀ ਕੁਝ ਗਲਤ ਸੋਚ ਰਹੀ ਸੀ। ਪਰ ਅਗਲੇ ਹੀ ਪਲ ਉਹਨੇ ਕਿਹਾ, "ਵੈਸੇ ਵੀ ਰਜਤ ਸਰ ਤਾਂ ਘਰ ਹੁੰਦੇ ਨਹੀਂ, ਜੇ ਮੈਂ ਵੀ ਤੁਹਾਡਾ ਖਿਆਲ ਨਾ ਰੱਖਾਂ ਤਾਂ ਕੌਣ ਰੱਖੂਗਾ?" ਮੈਂ ਉਹਦੀ ਇਸ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ ਤੇ ਪਾਣੀ ਪੀਣ ਲਈ ਰਸੋਈ ਵੱਲ ਚਲੀ ਗਈ। ਕਰਨ ਮੇਰੇ ਪਿੱਛੇ-ਪਿੱਛੇ ਰਸੋਈ 'ਚ ਆ ਗਿਆ। ਮੈਂ ਜਦੋਂ ਮੁੜੀ, ਉਹ ਬਿਲਕੁਲ ਮੇਰੇ ਸਾਹਮਣੇ ਖੜ੍ਹਾ ਸੀ। ਰਸੋਈ ਦੀ ਉਸ ਥਾਂ 'ਤੇ ਸਾਡੇ ਵਿੱਚ ਬਹੁਤ ਘੱਟ ਦੂਰੀ ਸੀ। ਉਹਨੇ ਬਹੁਤ ਹੀ ਨੀਵੀਂ ਆਵਾਜ਼ 'ਚ ਕਿਹਾ, "ਨੀਤੂ ਜੀ, ਤੁਸੀਂ ਜਾਣਦੇ ਹੋ ਕਿ ਜਦੋਂ ਤੋਂ ਮੈਂ ਇਸ ਘਰ ਵਿੱਚ ਆਇਆ ਹਾਂ, ਮੇਰਾ ਧਿਆਨ ਸਿਰਫ ਤੁਹਾਡੀ ਟ੍ਰੇਨਿੰਗ 'ਤੇ ਨਹੀਂ ਰਿਹਾ। ਤੁਸੀਂ ਬਹੁਤ ਸੋਹਣੇ ਹੋ।" ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਮੈਂ ਉਹਨੂੰ ਪਾਸੇ ਹੋਣ ਲਈ ਕਿਹਾ, ਪਰ ਉਹਨੇ ਮੇਰਾ ਰਾਹ ਰੋਕ ਲਿਆ। ਮੈਂ ਸਖਤੀ ਨਾਲ ਕਿਹਾ, "ਕਰਨ, ਆਪਣੀ ਹੱਦ 'ਚ ਰਹੋ। ਤੁਸੀਂ ਇੱਥੇ ਸਿਰਫ ਮੈਨੂੰ ਸਿਖਾਉਣ ਆਉਂਦੇ ਹੋ, ਹੋਰ ਕੁਝ ਨਹੀਂ।" ਪਰ ਉਹਦੇ ਚਿਹਰੇ 'ਤੇ ਕੋਈ ਡਰ ਨਹੀਂ ਸੀ। ਉਹਨੇ ਕਿਹਾ, "ਮੈਂ ਤਾਂ ਬਸ ਤੁਹਾਡੀ ਤਾਰੀਫ਼ ਕਰ ਰਿਹਾ ਸੀ ਮੈਮ, ਤਾਰੀਫ਼ ਸੁਣਨਾ ਕਿਹਨੂੰ ਚੰਗਾ ਨਹੀਂ ਲੱਗਦਾ? ਵੈਸੇ ਵੀ ਰਜਤ ਸਰ ਨੇ ਤੁਹਾਡੀ ਇਹ ਨਵੀਂ ਲੁੱਕ ਅਜੇ ਤੱਕ ਨੋਟਿਸ ਵੀ ਨਹੀਂ ਕੀਤੀ ਹੋਣੀ।" ਉਹਦੀ ਇਸ ਗੱਲ ਨੇ ਮੇਰੇ ਦਿਲ 'ਤੇ ਸੱਟ ਮਾਰੀ। ਇਹ ਸੱਚ ਸੀ ਕਿ ਰਜਤ ਅੱਜਕੱਲ੍ਹ ਮੇਰੇ ਵੱਲ ਬਹੁਤ ਘੱਟ ਧਿਆਨ ਦਿੰਦਾ ਸੀ। ਕਰਨ ਨੇ ਮੇਰੀ ਇਸ ਮਾਨਸਿਕ ਕਮਜ਼ੋਰੀ ਨੂੰ ਸਮਝ ਲਿਆ ਸੀ। ਉਹ ਜਾਣਦਾ ਸੀ ਕਿ ਇੱਕ ਔਰਤ ਨੂੰ ਜਦੋਂ ਆਪਣੇ ਪਤੀ ਤੋਂ ਉਹ ਤਵੱਜੋ ਨਹੀਂ ਮਿਲਦੀ ਤਾਂ ਉਹ ਬਾਹਰ ਦੀ ਤਾਰੀਫ਼ ਵੱਲ ਜਲਦੀ ਖਿੱਚੀ ਜਾਂਦੀ ਆ। ਉਹ ਮੇਰੇ ਮੋਢੇ 'ਤੇ ਹੱਥ ਰੱਖਣ ਹੀ ਵਾਲਾ ਸੀ ਕਿ ਬਾਹਰਲੇ ਦਰਵਾਜ਼ੇ ਦੀ ਬੈਲ ਵੱਜੀ। ਮੈਂ ਤੇਜ਼ੀ ਨਾਲ ਉਹਦੇ ਕੋਲੋਂ ਨਿਕਲ ਕੇ ਬਾਹਰ ਗਈ। ਉਹ ਰਜਤ ਸੀ ਜੋ ਸ਼ਾਇਦ ਕੋਈ ਫਾਈਲ ਭੁੱਲ ਗਿਆ ਸੀ। ਰਜਤ ਨੂੰ ਦੇਖ ਕੇ ਮੈਂ ਸੁੱਖ ਦਾ ਸਾਹ ਲਿਆ, ਪਰ ਮੇਰੇ ਅੰਦਰ ਇੱਕ ਡਰ ਬੈਠ ਗਿਆ ਸੀ। ਮੈਂ ਦੇਖਿਆ ਕਿ ਕਰਨ ਬਹੁਤ ਹੀ ਆਮ ਤਰੀਕੇ ਨਾਲ ਜਿਮ ਵਾਲੇ ਕਮਰੇ 'ਚੋਂ ਬਾਹਰ ਆਇਆ ਤੇ ਰਜਤ ਨੂੰ ਹੈਲੋ ਕਹਿ ਕੇ ਚਲਾ ਗਿਆ। ਮੈਨੂੰ ਅਹਿਸਾਸ ਹੋਇਆ ਕਿ ਕਰਨ ਇੱਕ ਬਹੁਤ ਹੀ ਖਤਰਨਾਕ ਖੇਡ ਖੇਡ ਰਿਹਾ ਸੀ। ਰਜਤ ਦੇ ਜਾਣ ਤੋਂ ਬਾਅਦ ਘਰ ਵਿੱਚ ਫੇਰ ਉਹੀ ਚੁੱਪ ਪਸਰ ਗਈ। ਮੈਂ ਕਾਫ਼ੀ ਦੇਰ ਤੱਕ ਸੋਫੇ 'ਤੇ ਬੈਠੀ ਰਹੀ। ਮੇਰਾ ਮਨ ਕਰ ਰਿਹਾ ਸੀ ਕਿ ਮੈਂ ਰਜਤ ਨੂੰ ਸਭ ਕੁਝ ਦੱਸ ਦਿਆਂ, ਪਰ ਫਿਰ ਮੈਨੂੰ ਡਰ ਲੱਗਿਆ ਕਿ ਉਹ ਕਹੇਗਾ ਕਿ ਮੈਂ ਹੀ ਕਰਨ ਨੂੰ ਗਲਤ ਸਮਝ ਰਹੀ ਹਾਂ। ਰਜਤ ਲਈ ਕਰਨ ਇੱਕ ਬਹੁਤ ਹੀ ਮਿਹਨਤੀ ਟ੍ਰੇਨਰ ਸੀ। ਮੈਂ ਆਪਣੇ ਆਪ ਨੂੰ ਸਮਝਾਇਆ ਕਿ ਸ਼ਾਇਦ ਮੈਨੂੰ ਹੁਣ ਕਰਨ ਨਾਲ ਥੋੜ੍ਹੀ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ। ਅਗਲੇ ਦਿਨ ਜਦੋਂ ਕਰਨ ਆਇਆ ਤਾਂ ਮੈਂ ਬਹੁਤ ਹੀ ਫਾਰਮਲ ਬਿਹੇਵ ਅਪਣਾਇਆ। ਮੈਂ ਉਹਦੇ ਨਾਲ ਕੋਈ ਫਾਲਤੂ ਗੱਲ ਨਹੀਂ ਕੀਤੀ ਤੇ ਸਿਰਫ ਐਕਸਰਸਾਈਜ਼ 'ਤੇ ਧਿਆਨ ਦਿੱਤਾ। ਕਰਨ ਨੇ ਮੇਰੀ ਇਸ ਬਦਲੀ ਹੋਈ ਚਾਲ ਨੂੰ ਨੋਟ ਕਰ ਲਿਆ। ਉਹਨੇ ਕੁਝ ਦੇਰ ਤਾਂ ਚੁੱਪਚਾਪ ਟ੍ਰੇਨਿੰਗ ਕਰਵਾਈ, ਪਰ ਫਿਰ ਉਹ ਰੁਕ ਗਿਆ ਤੇ ਬੋਲਿਆ, "ਮੈਮ, ਅੱਜ ਤੁਸੀਂ ਬਹੁਤ ਉਦਾਸ ਲੱਗ ਰਹੇ ਹੋ। ਮੇਰੇ ਤੋਂ ਕੋਈ ਗਲਤੀ ਹੋ ਗਈ? ਜੇ ਮੈਂ ਕੱਲ੍ਹ ਰਸੋਈ 'ਚ ਕੁਝ ਜ਼ਿਆਦਾ ਬੋਲ ਦਿੱਤਾ ਹੋਵੇ ਤਾਂ ਮੈਂ ਮਾਫ਼ੀ ਚਾਹੁੰਦਾ ਹਾਂ।" ਉਹਦੀ ਮਾਸੂਮੀਅਤ ਅੱਗੇ ਮੈਂ ਫਿਰ ਕਮਜ਼ੋਰ ਪੈ ਗਈ।
ਮੈਂ ਕਿਹਾ, ਨਹੀਂ ਕਰਨ, ਕੋਈ ਗੱਲ ਨਹੀਂ, ਬਸ ਮੈਂ ਚਾਹੁੰਦੀ ਹਾਂ ਕਿ ਅਸੀਂ ਸਿਰਫ ਆਪਣੀ ਟ੍ਰੇਨਿੰਗ 'ਤੇ ਹੀ ਧਿਆਨ ਦਈਏ। ਉਹਨੇ ਸਿਰ ਹਿਲਾਇਆ, ਪਰ ਉਹਦੀਆਂ ਅੱਖਾਂ 'ਚ ਇੱਕ ਚਲਾਕੀ ਭਰੀ ਸਮਾਈਲ ਸੀ। ਉਹਨੇ ਕਿਹਾ, ਠੀਕ ਹੈ ਮੈਮ, ਅੱਜ ਅਸੀਂ ਮਸਾਜ ਟੈਕਨੀਕ ਸਿੱਖਾਂਗੇ ਤਾਂ ਜੋ ਤੁਹਾਡੇ ਮਸਲਸ ਦਾ ਦਰਦ ਘੱਟ ਹੋ ਸਕੇ। ਮੈਂ ਹੈਰਾਨ ਹੋ ਕੇ ਪੁੱਛਿਆ, ਮਸਾਜ? ਪਰ ਇਹਦੀ ਕੀ ਲੋੜ ਆ? ਕਰਨ ਨੇ ਸਮਝਾਉਂਦੇ ਹੋਏ ਕਿਹਾ, ਮੈਮ, ਜਦੋਂ ਅਸੀਂ ਹੈਵੀ ਵਰਕਆਊਟ ਕਰਦੇ ਹਾਂ ਤਾਂ ਬਾਡੀ 'ਚ ਲੈਕਟਿਕ ਐਸਿਡ ਬਣਦਾ ਆ। ਜੇ ਅਸੀਂ ਹਲਕਾ ਜਿਹਾ ਪ੍ਰੈਸ਼ਰ ਪੁਆਇੰਟਸ ਨੂੰ ਨਾ ਦਬਾਇਆ ਤਾਂ ਤੁਹਾਨੂੰ ਕੱਲ੍ਹ ਤੱਕ ਬਹੁਤ ਦਰਦ ਹੋਵੇਗਾ। ਇਹ ਟ੍ਰੇਨਿੰਗ ਦਾ ਹੀ ਹਿੱਸਾ ਆ। ਮੈਂ ਪਹਿਲਾਂ ਮਨਾ ਕੀਤਾ, ਪਰ ਉਹਦੇ ਬਾਰ-ਬਾਰ ਕਹਿਣ 'ਤੇ ਮੈਂ ਮੰਨ ਗਈ। ਉਹਨੇ ਮੈਨੂੰ ਬੈਂਚ 'ਤੇ ਉਲਟਾ ਲੇਟਣ ਲਈ ਕਿਹਾ। ਜਦੋਂ ਉਹਨੇ ਮੇਰੇ ਮੋਢਿਆਂ 'ਤੇ ਆਪਣਾ ਹੱਥ ਰੱਖਿਆ ਤਾਂ ਮੈਨੂੰ ਇੱਕ ਅਜੀਬ ਜਿਹੀ ਘਬਰਾਹਟ ਹੋਈ। ਉਹਦੇ ਹੱਥਾਂ ਦੀ ਹਰਕਤ ਬਹੁਤ ਹੀ ਹੌਲੀ ਸੀ। ਉਹ ਮੇਰੇ ਮੋਢਿਆਂ ਤੋਂ ਵੱਧ ਰਿਹਾ ਸੀ। ਮੈਨੂੰ ਮਹਿਸੂਸ ਹੋਇਆ ਕਿ ਉਹ ਬਹੁਤ ਹੀ ਪਰਸਨਲ ਹੁੰਦਾ ਜਾ ਰਿਹਾ ਸੀ। ਮੈਂ ਆਪਣਾ ਸਿਰ ਚੁੱਕਿਆ ਤੇ ਕਿਹਾ, ਕਰਨ, ਬਸ ਇੰਨਾ ਹੀ ਕਾਫੀ ਹੈ। ਪਰ ਕਰਨ ਨੇ ਮੇਰੇ ਮੋਢੇ ਨੂੰ ਥੋੜ੍ਹਾ ਜ਼ੋਰ ਨਾਲ ਦਬਾਇਆ ਤੇ ਕਿਹਾ, ਮੈਮ, ਥੋੜ੍ਹਾ ਆਰਾਮ ਕਰੋ, ਤੁਸੀਂ ਬਹੁਤ ਜ਼ਿਆਦਾ ਸਟ੍ਰੈਸ ਲੈ ਰਹੇ ਹੋ। ਰਜਤ ਸਰ ਤੁਹਾਡੀ ਕਦਰ ਨਹੀਂ ਕਰਦੇ, ਪਰ ਮੈਂ ਜਾਣਦਾ ਹਾਂ ਕਿ ਤੁਹਾਡੇ ਵਰਗੀ ਔਰਤ ਨੂੰ ਕਿਸ ਤਰ੍ਹਾਂ ਸੰਭਾਲਣਾ ਆ। ਉਹਦੇ ਇਹ ਸ਼ਬਦ ਮੇਰੇ ਕੰਨਾਂ 'ਚ ਜ਼ਹਿਰ ਵਾਂਗ ਘੁਲ ਰਹੇ ਸੀ। ਮੈਂ ਫਟਾਫਟ ਉੱਠ ਕੇ ਖੜ੍ਹੀ ਹੋ ਗਈ ਤੇ ਕਿਹਾ, ਕਰਨ, ਆਪਣੀ ਹੱਦ ਪਾਰ ਨਾ ਕਰੋ। ਤੁਸੀਂ ਮੇਰੇ ਪਤੀ ਬਾਰੇ ਇੱਦਾਂ ਦੀ ਗੱਲ ਨਹੀਂ ਕਰ ਸਕਦੇ। ਹੁਣੇ ਇਸ ਘਰ 'ਚੋਂ ਨਿਕਲ ਜਾਓ। ਕਰਨ ਨੇ ਸ਼ਾਂਤੀ ਨਾਲ ਆਪਣਾ ਬੈਗ ਚੁੱਕਿਆ। ਉਹਦੇ ਚਿਹਰੇ 'ਤੇ ਕੋਈ ਪਛਤਾਵਾ ਨਹੀਂ ਸੀ। ਉਹਨੇ ਜਾਂਦੇ ਹੋਏ ਕਿਹਾ, ਮੈਂ ਚਲਾ ਜਾਣਾ ਆ ਮੈਮ, ਪਰ ਯਾਦ ਰੱਖਿਓ, ਰਜਤ ਸਰ ਅੱਜ ਰਾਤ ਵੀ ਦੇਰ ਨਾਲ ਆਉਣਗੇ। ਕੀ ਤੁਸੀਂ ਇਕੱਲੇ ਰਹਿ ਸਕੋਗੇ? ਮੇਰਾ ਨੰਬਰ ਤੁਹਾਡੇ ਕੋਲ ਹੈ, ਜੇ ਦਿਲ ਘਬਰਾਇਆ ਤਾਂ ਫੋਨ ਕਰ ਲੈਣਾ। ਉਹਦੀ ਇਸ ਬੇਸ਼ਰਮੀ ਨੇ ਮੈਨੂੰ ਸੁੰਨ ਕਰ ਦਿੱਤਾ। ਉਸ ਰਾਤ ਰਜਤ ਵਾਕਈ ਦੇਰ ਨਾਲ ਆਇਆ। ਮੈਂ ਉਹਦਾ ਵੇਟ ਕਰ ਰਹੀ ਸੀ। ਮੈਂ ਫੈਸਲਾ ਕਰ ਲਿਆ ਸੀ ਕਿ ਮੈਂ ਉਹਨੂੰ ਸਭ ਕੁਝ ਦੱਸ ਦਿਆਂਗੀ। ਜਦੋਂ ਉਹ ਆਇਆ, ਉਹ ਬਹੁਤ ਥੱਕਿਆ ਹੋਇਆ ਸੀ। ਮੈਂ ਗੱਲ ਸ਼ੁਰੂ ਕਰਨ ਹੀ ਲੱਗੀ ਸੀ ਕਿ ਰਜਤ ਬੋਲਿਆ, ਨੀਤੂ ਯਾਰ, ਅੱਜ ਬਹੁਤ ਸਿਰ ਦਰਦ ਹੋ ਰਿਹਾ ਆ। ਕਰਨ ਦਾ ਫੋਨ ਆਇਆ ਸੀ, ਉਹ ਕਹਿ ਰਿਹਾ ਸੀ ਕਿ ਅੱਜ ਤੂੰ ਟ੍ਰੇਨਿੰਗ ਦੌਰਾਨ ਬਹੁਤ ਗੁੱਸੇ 'ਚ ਸੀ। ਕੀ ਹੋਇਆ? ਕੀ ਉਹਨੇ ਕੁਝ ਗਲਤ ਕਿਹਾ? ਮੈਂ ਹੈਰਾਨ ਰਹਿ ਗਈ ਕਿ ਕਰਨ ਨੇ ਪਹਿਲਾਂ ਹੀ ਰਜਤ ਨੂੰ ਫੋਨ ਕਰਕੇ ਗੱਲ ਮੋੜ ਦਿੱਤੀ ਸੀ। ਮੈਂ ਕਿਹਾ, ਰਜਤ, ਉਹ ਬਹੁਤ ਬਦਤਮੀਜ਼ੀ ਨਾਲ ਗੱਲ ਕਰਦਾ ਆ। ਰਜਤ ਹੱਸ ਪਿਆ ਤੇ ਬੋਲਿਆ, ਉਹ ਨੀਤੂ, ਉਹ ਮੁੰਡਾ ਆ, ਅੱਜ ਕੱਲ੍ਹ ਦੀ ਜਨਰੇਸ਼ਨ ਇੱਦਾਂ ਦੀ ਹੀ ਹੈ। ਉਹ ਤਾਂ ਤੇਰੀ ਫਿਟਨੈਸ ਦੀ ਫਿਕਰ ਕਰ ਰਿਹਾ ਸੀ। ਚੱਲ ਹੁਣ ਸੌਂ ਜਾ, ਸਵੇਰੇ ਸਭ ਠੀਕ ਹੋ ਜਾਊਗਾ। ਮੈਨੂੰ ਅਹਿਸਾਸ ਹੋਇਆ ਕਿ ਮੈਂ ਆਪਣੇ ਪਤੀ ਦੇ ਸਾਹਮਣੇ ਬੇਗਾਨੀ ਹੋ ਗਈ ਹਾਂ ਤੇ ਕਰਨ ਨੇ ਰਜਤ ਦਾ ਵਿਸ਼ਵਾਸ ਪੂਰੀ ਤਰ੍ਹਾਂ ਜਿੱਤ ਲਿਆ ਆ। ਹੁਣ ਮੈਨੂੰ ਡਰ ਲੱਗ ਰਿਹਾ ਸੀ ਕਿ ਕਰਨ ਅਗਲੀ ਚਾਲ ਕੀ ਚੱਲੂਗਾ। ਰਜਤ ਦੀਆਂ ਗੱਲਾਂ ਸੁਣ ਕੇ ਮੈਂ ਅੰਦਰੋਂ ਟੁੱਟ ਗਈ ਸੀ। ਮੈਨੂੰ ਸਮਝ ਆ ਗਿਆ ਸੀ ਕਿ ਕਰਨ ਨੇ ਰਜਤ ਦੇ ਮਨ 'ਚ ਪਹਿਲਾਂ ਹੀ ਇਹ ਗੱਲ ਬਿਠਾ ਦਿੱਤੀ ਆ ਕਿ ਮੈਂ ਸੁਭਾਅ ਤੋਂ ਥੋੜ੍ਹੀ ਚਿੜਚਿੜੀ ਹੋ ਰਹੀ ਹਾਂ। ਉਸ ਰਾਤ ਮੈਂ ਫੈਸਲਾ ਕੀਤਾ ਕਿ ਮੈਂ ਹੁਣ ਕਰਨ ਨੂੰ ਇਸ ਘਰ 'ਚ ਨਹੀਂ ਵੜਨ ਦਿਆਂਗੀ। ਪਰ ਅਗਲੀ ਸਵੇਰ ਜਿਵੇਂ ਹੀ ਰਜਤ ਕੰਮ 'ਤੇ ਗਿਆ, ਦਰਵਾਜ਼ਾ ਫਿਰ ਖੜਕਿਆ।
ਮੈਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਕਰਨ ਖੜ੍ਹਾ ਸੀ, ਪਰ ਅੱਜ ਉਹਦੇ ਹੱਥ 'ਚ ਜਿਮ ਬੈਗ ਨਹੀਂ ਸੀ। ਉਹ ਬਿਨਾਂ ਪੁੱਛੇ ਅੰਦਰ ਆ ਗਿਆ। ਮੈਂ ਗੁੱਸੇ 'ਚ ਕਿਹਾ, ਕਰਨ, ਮੈਂ ਤੈਨੂੰ ਕੱਲ੍ਹ ਹੀ ਕਿਹਾ ਸੀ ਕਿ ਇੱਥੋਂ ਚਲੇ ਜਾ, ਮੈਂ ਹੁਣ ਟ੍ਰੇਨਿੰਗ ਨਹੀਂ ਲੈਣੀ। ਕਰਨ ਨੇ ਸੋਫੇ 'ਤੇ ਬੈਠਦਿਆਂ ਬਹੁਤ ਹੀ ਢੀਠ ਹੋ ਕੇ ਕਿਹਾ, ਮੈਮ, ਇੰਨਾ ਗੁੱਸਾ ਸਿਹਤ ਲਈ ਚੰਗਾ ਨਹੀਂ ਹੁੰਦਾ। ਵੈਸੇ ਵੀ ਟ੍ਰੇਨਿੰਗ ਤਾਂ ਹੁਣ ਅਸਲੀ ਸ਼ੁਰੂ ਹੋਣੀ ਆ। ਉਹਨੇ ਆਪਣੇ ਫੋਨ ਦੀ ਸਕਰੀਨ ਮੇਰੇ ਵੱਲ ਕੀਤੀ। ਫੋਨ 'ਚ ਇੱਕ ਵੀਡੀਓ ਚੱਲ ਰਹੀ ਸੀ। ਇਹ ਉਸ ਦਿਨ ਦੀ ਵੀਡੀਓ ਸੀ ਜਦੋਂ ਉਹ ਮੈਨੂੰ ਮਸਾਜ ਦੇ ਰਿਹਾ ਸੀ। ਵੀਡੀਓ ਨੂੰ ਅਜਿਹੇ ਐਂਗਲ ਤੋਂ ਬਣਾਇਆ ਗਿਆ ਸੀ ਕਿ ਦੇਖਣ ਵਾਲੇ ਨੂੰ ਲੱਗੇ ਕਿ ਮੈਂ ਆਨੰਦ ਲੈ ਰਹੀ ਸੀ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਕਿਹਾ, ਕਰਨ, ਇਹ ਕੀ ਹੈ? ਤੂੰ ਮੇਰੀ ਇਜਾਜ਼ਤ ਤੋਂ ਬਿਨਾਂ ਵੀਡੀਓ ਕਿਵੇਂ ਬਣਾਈ? ਕਰਨ ਨੇ ਸ਼ਾਂਤੀ ਨਾਲ ਕਿਹਾ, ਮੈਮ, ਮੈਂ ਤਾਂ ਬਸ ਆਪਣੀ ਯਾਦਗਾਰ ਲਈ ਬਣਾਈ ਸੀ, ਪਰ ਜੇ ਇਹ ਵੀਡੀਓ ਰਜਤ ਸਰ ਨੇ ਦੇਖ ਲਈ ਤਾਂ ਉਹ ਕੀ ਸੋਚਣਗੇ? ਕੀ ਉਹ ਤੁਹਾਡੀ ਗੱਲ ਤੇ ਯਕੀਨ ਕਰਨਗੇ ਜਾਂ ਇਸ ਵੀਡੀਓ ਤੇ? ਉਹ ਤਾਂ ਪਹਿਲਾਂ ਹੀ ਮੰਨਦੇ ਨੇ ਕਿ ਮੈਂ ਬਹੁਤ ਪ੍ਰੋਫੈਸ਼ਨਲ ਹਾਂ। ਉਹਦੀ ਇਸ ਚਾਲ ਨੇ ਮੈਨੂੰ ਬੋਲਣ ਜੋਗਾ ਨਹੀਂ ਛੱਡਿਆ। ਮੈਂ ਜਾਣਦੀ ਸੀ ਕਿ ਰਜਤ ਦਾ ਸੁਭਾਅ ਸ਼ੱਕੀ ਨਹੀਂ ਸੀ, ਪਰ ਇਹ ਵੀਡੀਓ ਕਿਸੇ ਵੀ ਰਿਸ਼ਤੇ ਨੂੰ ਤੋੜਨ ਲਈ ਕਾਫੀ ਸੀ। ਮੈਂ ਰੋਂਦੇ ਹੋਏ ਕਿਹਾ, ਤੂੰ ਕੀ ਚਾਹੁੰਦਾ ਏ ਕਰਨ, ਪੈਸੇ? ਕਰਨ ਉੱਠਿਆ ਤੇ ਮੇਰੇ ਬਹੁਤ ਨੇੜੇ ਆ ਗਿਆ। ਉਹਨੇ ਮੇਰੇ ਵਾਲਾਂ ਨੂੰ ਛੂਹਿਆ ਤੇ ਬੋਲਿਆ, ਪੈਸੇ ਤਾਂ ਮੈਂ ਕਮਾ ਹੀ ਲਵਾਂਗਾ ਨੀਤੂ ਜੀ, ਮੈਨੂੰ ਤਾਂ ਉਹ ਚਾਹੀਦਾ ਏ ਜੋ ਰਜਤ ਸਰ ਨੂੰ ਮੁਫਤ 'ਚ ਮਿਲਿਆ ਹੋਇਆ ਆ, ਪਰ ਉਹ ਉਹਦੀ ਕਦਰ ਨਹੀਂ ਕਰਦੇ। ਮੈਂ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਨਾਲ ਉਸੇ ਤਰ੍ਹਾਂ ਪੇਸ਼ ਆਓ ਜਿਵੇਂ ਇੱਕ ਪ੍ਰੇਮਿਕਾ ਆਪਣੇ ਪ੍ਰੇਮੀ ਨਾਲ ਆਉਂਦੀ ਹੈ। ਜੇ ਤੁਸੀਂ ਮੇਰੀ ਗੱਲ ਮੰਨ ਲਓਗੇ ਤਾਂ ਇਹ ਵੀਡੀਓ ਕਦੇ ਬਾਹਰ ਨਹੀਂ ਆਊਗੀ। ਮੈਂ ਉਹਨੂੰ ਧੱਕਾ ਦਿੱਤਾ, ਪਰ ਇਸ ਵਾਰ ਉਹਨੇ ਮੇਰੀ ਬਾਂਹ ਬਹੁਤ ਜ਼ੋਰ ਨਾਲ ਫੜ ਲਈ ਤੇ ਕਹਿੰਦਾ, ਚੀਕਣ ਦੀ ਕੋਸ਼ਿਸ਼ ਨਾ ਕਰਿਓ। ਯਾਦ ਰੱਖਿਓ, ਤੁਹਾਡੀ ਇੱਜ਼ਤ ਹੁਣ ਮੇਰੇ ਫੋਨ 'ਚ ਹੈ। ਮੈਂ ਆਪਣੇ ਹੀ ਘਰ 'ਚ ਇੱਕ ਕੈਦੀ ਵਾਂਗ ਮਹਿਸੂਸ ਕਰ ਰਹੀ ਸੀ। ਉਹ ਮੇਰੇ ਮੋਢੇ 'ਤੇ ਆਪਣਾ ਸਿਰ ਰੱਖਣ ਦੀ ਕੋਸ਼ਿਸ਼ ਕਰਨ ਲੱਗਾ। ਮੈਂ ਬਹੁਤ ਮੁਸ਼ਕਿਲ ਨਾਲ ਖੁਦ ਨੂੰ ਛੁਡਵਾਇਆ ਤੇ ਦੂਜੇ ਕਮਰੇ 'ਚ ਜਾ ਕੇ ਕੁੰਡੀ ਲਾ ਲਈ। ਕਰਨ ਬਾਹਰੋਂ ਹੱਸ ਰਿਹਾ ਸੀ ਕਿ ਨੀਤੂ ਜੀ, ਅੱਜ ਮੈਂ ਜਾ ਰਿਹਾ ਹਾਂ, ਪਰ ਕੱਲ੍ਹ ਮੈਂ ਫੇਰ ਆਵਾਂਗਾ। ਉਮੀਦ ਹੈ ਕਿ ਕੱਲ੍ਹ ਤੁਸੀਂ ਮੇਰਾ ਸਵਾਗਤ ਗੁੱਸੇ ਨਾਲ ਨਹੀਂ, ਸਗੋਂ ਪਿਆਰ ਨਾਲ ਕਰੋਗੇ। ਉਹਦੇ ਜਾਣ ਤੋਂ ਬਾਅਦ ਮੈਂ ਫਰਸ਼ 'ਤੇ ਬੈਠ ਕੇ ਬਹੁਤ ਰੋਈ। ਮੈਨੂੰ ਆਪਣੀ ਫਿਟਨੈਸ ਬਣਾਉਣ ਦੇ ਫੈਸਲੇ 'ਤੇ ਪਛਤਾਵਾ ਹੋ ਰਿਹਾ ਸੀ। ਮੇਰਾ ਸਰੀਰ ਤਾਂ ਸੋਹਣਾ ਹੋ ਰਿਹਾ ਸੀ, ਪਰ ਮੇਰੀ ਰੂਹ ਮਰ ਰਹੀ ਸੀ। ਮੈਂ ਸੋਚਿਆ ਕਿ ਕੀ ਮੈਨੂੰ ਪੁਲਿਸ ਕੋਲ ਜਾਣਾ ਚਾਹੀਦਾ ਆ, ਪਰ ਜੇ ਪੁਲਿਸ ਕੋਲ ਗਈ ਤਾਂ ਗੱਲ ਸਾਰੇ ਸ਼ਹਿਰ 'ਚ ਫੈਲ ਜਾਊਗੀ। ਰਜਤ ਦੀ ਇੱਜ਼ਤ ਮਿੱਟੀ 'ਚ ਮਿਲ ਜੂਗੀ। ਉਸ ਰਾਤ ਜਦੋਂ ਰਜਤ ਘਰ ਆਇਆ, ਮੈਂ ਉਹਦੇ ਗਲੇ ਲੱਗ ਕੇ ਰੋਣਾ ਚਾਹੁੰਦੀ ਸੀ, ਪਰ ਮੈਂ ਚੁੱਪ ਰਹੀ। ਰਜਤ ਨੇ ਪੁੱਛਿਆ, ਨੀਤੂ, ਅੱਜ ਕੀ ਬਣਾਇਆ ਏ? ਮੈਂ ਬਸ ਇੰਨਾ ਹੀ ਕਿਹਾ ਕਿ ਕੁਝ ਨਹੀਂ। ਰਜਤ ਆਪਣੀ ਦੁਨੀਆ 'ਚ ਮਸਤ ਰਿਹਾ। ਉਹਨੇ ਮੇਰੀਆਂ ਲਾਲ ਅੱਖਾਂ ਵੱਲ ਦੇਖਿਆ ਵੀ ਨਹੀਂ। ਮੈਨੂੰ ਅਹਿਸਾਸ ਹੋਇਆ ਕਿ ਮੈਂ ਇਸ ਲੜਾਈ 'ਚ ਬਿਲਕੁਲ ਇਕੱਲੀ ਹਾਂ। ਉਸ ਰਾਤ ਮੈਂ ਇੱਕ ਪਲ ਲਈ ਵੀ ਨਹੀਂ ਸੌਂ ਸਕੀ। ਕਰਨ ਦੀਆਂ ਉਹ ਧਮਕੀਆਂ ਮੇਰੇ ਕੰਨਾਂ 'ਚ ਗੂੰਜ ਰਹੀਆਂ ਸੀ। ਮੈਂ ਸ਼ੀਸ਼ੇ ਸਾਹਮਣੇ ਖੜ੍ਹੀ ਹੋ ਕੇ ਆਪਣੇ ਆਪ ਨੂੰ ਦੇਖਿਆ। ਜਿਸ ਬਾਡੀ ਨੂੰ ਮੈਂ ਫਿੱਟ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਅੱਜ ਉਹੀ ਮੇਰੇ ਲਈ ਮੁਸੀਬਤ ਬਣ ਗਈ ਸੀ। ਪਰ ਫਿਰ ਮੇਰੇ ਅੰਦਰੋਂ ਇੱਕ ਆਵਾਜ਼ ਆਈ, ਕਦੋਂ ਤੱਕ ਡਰ ਕੇ ਜੀਏਂਗੀ ਨੀਤੂ? ਜੇ ਅੱਜ ਤੂੰ ਹਾਰ ਮੰਨ ਲਈ ਤਾਂ ਉਹ ਜ਼ਿੰਦਗੀ ਭਰ ਤੈਨੂੰ ਨੋਚਦਾ ਰਹੂਗਾ। ਮੈਂ ਫੈਸਲਾ ਕੀਤਾ ਕਿ ਮੈਂ ਹੁਣ ਰੋਵਾਂਗੀ ਨਹੀਂ, ਸਗੋਂ ਉਸੇ ਦੀ ਚਾਲ ਉਸੇ 'ਤੇ ਉਲਟਾਵਾਂਗੀ।
ਅਗਲੀ ਸਵੇਰ ਜਦੋਂ ਰਜਤ ਆਫਿਸ ਜਾਣ ਲੱਗਾ, ਮੈਂ ਬਹੁਤ ਹੀ ਨਾਰਮਲ ਬਿਹੇਵ ਕੀਤਾ। ਮੈਂ ਜਾਣਦੀ ਸੀ ਕਿ ਕਰਨ ਠੀਕ 10 ਵਜੇ ਦਰਵਾਜ਼ੇ 'ਤੇ ਹੋਊਗਾ। ਮੈਂ ਘਰ 'ਚ ਲੱਗੇ ਵਾਈਫਾਈ ਕੈਮਰੇ ਦੀ ਸੈਟਿੰਗ ਚੈੱਕ ਕੀਤੀ, ਪਰ ਉਹਦਾ ਐਕਸੈਸ ਸਿਰਫ ਰਜਤ ਦੇ ਫੋਨ 'ਤੇ ਸੀ। ਮੈਂ ਚੋਰੀ ਛੁਪੇ ਰਜਤ ਦਾ ਟੈਬਲੇਟ ਚੁੱਕ ਲਿਆ ਜੋ ਘਰ ਭੁੱਲ ਗਿਆ ਸੀ। ਠੀਕ 10 ਵਜੇ ਦਰਵਾਜ਼ਾ ਖੜਕਿਆ। ਕਰਨ ਅੰਦਰ ਆਇਆ। ਉਹਦੇ ਚਿਹਰੇ 'ਤੇ ਅੱਜ ਇੱਕ ਜਿੱਤ ਜਾਣ ਵਾਲੀ ਮੁਸਕਰਾਹਟ ਸੀ। ਉਹ ਬਿਨਾਂ ਕੁਝ ਬੋਲੇ ਸਿੱਧਾ Gym ਵਾਲੇ ਕਮਰੇ 'ਚ ਚਲਾ ਗਿਆ ਤੇ ਬੋਲਿਆ, "ਨੀਤੂ ਜੀ, ਮੈਨੂੰ ਉਮੀਦ ਸੀ ਕਿ ਤੁਸੀਂ ਅੱਜ ਤਿਆਰ ਹੋਵੋਗੇ। ਕੱਲ੍ਹ ਵਾਲੀ ਗੱਲ ਬਾਰੇ ਕੀ ਸੋਚਿਆ ਫਿਰ? ਕੀ ਅਸੀਂ ਆਪਣੀ ਪ੍ਰਾਈਵੇਟ ਟ੍ਰੇਨਿੰਗ ਸ਼ੁਰੂ ਕਰੀਏ?" ਮੈਂ ਬਹੁਤ ਹੀ ਮਿੱਠੀ ਜਿਹੀ ਆਵਾਜ਼ 'ਚ ਕਿਹਾ, "ਕਰਨ, ਮੈਂ ਬਹੁਤ ਡਰ ਗਈ ਹਾਂ। ਮੈਂ ਨਹੀਂ ਚਾਹੁੰਦੀ ਕਿ ਰਜਤ ਨੂੰ ਕੁਝ ਪਤਾ ਲੱਗੇ, ਪਰ ਮੈਨੂੰ ਯਕੀਨ ਕਿਵੇਂ ਹੋਊਗਾ ਕਿ ਜੇ ਮੈਂ ਤੇਰੀ ਗੱਲ ਮੰਨ ਲਈ ਤਾਂ ਤੂੰ ਉਹ ਵੀਡੀਓ ਡਿਲੀਟ ਕਰ ਦੇਵੇਂਗਾ?" ਕਰਨ ਮੇਰੇ ਨੇੜੇ ਆਇਆ ਤੇ ਮੇਰੇ ਮੋਢੇ 'ਤੇ ਹੱਥ ਰੱਖ ਕੇ ਬੋਲਿਆ, "ਮੈਮ, ਮੈਂ ਤਾਂ ਤੁਹਾਡਾ ਆਪਣਾ ਆ। ਇੱਕ ਵਾਰ ਤੁਸੀਂ ਮੇਰੇ 'ਤੇ ਭਰੋਸਾ ਤਾਂ ਕਰੋ। ਉਹ ਵੀਡੀਓ ਤਾਂ ਬਸ ਇੱਕ ਬਹਾਨਾ ਸੀ ਤੁਹਾਡੇ ਨੇੜੇ ਆਉਣ ਦਾ।" ਉਹਨੇ ਆਪਣਾ ਫੋਨ ਕੱਢਿਆ ਤੇ ਫਿਰ ਤੋਂ ਉਹ ਵੀਡੀਓ ਚਲਾ ਦਿੱਤੀ। ਉਹ ਬੋਲਿਆ, "ਦੇਖੋ, ਇਹਦੇ 'ਚ ਤੁਸੀਂ ਕਿੰਨੇ ਸੋਹਣੇ ਲੱਗ ਰਹੇ ਹੋ। ਜੇ ਅਸੀਂ ਅੱਜ ਕੁਝ ਨਵਾਂ ਸ਼ੂਟ ਕਰੀਏ ਤਾਂ ਸ਼ਾਇਦ ਮੈਂ ਪੁਰਾਣੀ ਵਾਲੀ ਡਿਲੀਟ ਕਰ ਦਿਆਂ।" ਉਹ ਮੇਰੇ ਹੋਰ ਨੇੜੇ ਹੋਣ ਲੱਗਾ ਤੇ ਉਹਨੇ ਜਾਣਬੁੱਝ ਕੇ ਆਪਣਾ ਫੋਨ ਟੇਬਲ 'ਤੇ ਰੱਖ ਦਿੱਤਾ। ਮੈਂ ਦੇਖਿਆ ਕਿ ਉਹ ਵੀਡੀਓ ਉਹਦੇ ਫੋਨ ਦੀ ਗੈਲਰੀ 'ਚ ਸੀ। ਮੈਂ ਗੱਲਾਂ 'ਚ ਉਲਝਾ ਕੇ ਉਹਨੂੰ ਰਸੋਈ ਵੱਲ ਲੈ ਗਈ। ਮੈਂ ਕਿਹਾ, "ਕਰਨ, ਮੈਂ ਤੇਰੇ ਲਈ ਜੂਸ ਬਣਾ ਕੇ ਲਿਆਉਂਦੀ ਹਾਂ, ਫਿਰ ਅਸੀਂ ਗੱਲ ਕਰਦੇ ਹਾਂ।" ਕਰਨ ਨੂੰ ਲੱਗਿਆ ਕਿ ਮੈਂ ਪੂਰੀ ਤਰ੍ਹਾਂ ਉਹਦੇ ਜਾਲ 'ਚ ਫਸ ਚੁੱਕੀ ਹਾਂ। ਉਹ ਬੇਫਿਕਰ ਹੋ ਕੇ ਸੋਫੇ 'ਤੇ ਬੈਠ ਗਿਆ। ਮੈਂ ਰਸੋਈ 'ਚੋਂ ਰਜਤ ਦੇ ਟੈਬਲੇਟ ਰਾਹੀਂ ਘਰ ਦੇ ਕੈਮਰੇ ਦੀ ਰਿਕਾਰਡਿੰਗ ਚੈੱਕ ਕੀਤੀ। ਕੈਮਰੇ 'ਚ ਸਾਫ਼ ਦਿਖ ਰਿਹਾ ਸੀ ਕਿ ਕਰਨ ਕਿਵੇਂ ਮੈਨੂੰ ਡਰਾ ਰਿਹਾ ਸੀ ਤੇ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੈਨੂੰ ਉਹ ਵੀਡੀਓ ਚਾਹੀਦੀ ਸੀ ਜੋ ਉਹਦੇ ਫੋਨ 'ਚ ਸੀ। ਮੈਂ ਜੂਸ ਲੈ ਕੇ ਬਾਹਰ ਆਈ ਤੇ ਮੈਂ ਦੇਖਿਆ ਉਹ ਬਾਥਰੂਮ 'ਚ ਗਿਆ ਹੋਇਆ ਸੀ। ਮੈਂ ਸ਼ੁਕਰ ਕੀਤਾ ਤੇ ਫਟਾਫਟ ਉਹਦਾ ਫੋਨ ਚੁੱਕਿਆ। ਉਹ ਲੌਕ ਮੇਰੇ ਸਾਹਮਣੇ ਖੋਲ੍ਹਦਾ ਸੀ ਤੇ ਮੈਨੂੰ ਯਾਦ ਸੀ ਕਿ ਲੌਕ ਕੀ ਆ। ਮੈਂ ਫੋਨ ਖੋਲ੍ਹਿਆ ਤੇ ਉਹ ਵੀਡੀਓ ਆਪਣੇ ਨੰਬਰ 'ਤੇ ਸੈਂਡ ਕਰਨ ਹੀ ਲੱਗੀ ਸੀ ਕਿ ਬਾਥਰੂਮ ਦਾ ਦਰਵਾਜ਼ਾ ਖੁੱਲ੍ਹ ਗਿਆ। ਕਰਨ ਬਾਹਰ ਆ ਗਿਆ। ਉਹਦੀਆਂ ਨਜ਼ਰਾਂ ਸਿੱਧੀਆਂ ਮੇਰੇ ਹੱਥ 'ਚ ਫੜੇ ਉਹਦੇ ਫੋਨ 'ਤੇ ਪਈਆਂ। ਉਹਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਕਹਿੰਦਾ, "ਤੁਸੀਂ ਕੀ ਕਰ ਰਹੇ ਹੋ ਨੀਤੂ?" ਉਹ ਮੇਰੇ ਵੱਲ ਸ਼ੇਰ ਵਾਂਗ ਝਪਟਿਆ। ਕਰਨ ਨੇ ਮੇਰੇ ਹੱਥੋਂ ਫੋਨ ਖੋਹਣ ਲਈ ਜ਼ੋਰਦਾਰ ਝਪਟ ਮਾਰੀ, ਪਰ ਮੈਂ ਫੁਰਤੀ ਨਾਲ ਪਿੱਛੇ ਹਟ ਗਈ। ਮੇਰਾ ਦਿਲ ਇੰਨੀ ਜ਼ੋਰ ਨਾਲ ਧੜਕ ਰਿਹਾ ਸੀ ਕਿ ਮੈਨੂੰ ਲੱਗਿਆ ਮੈਂ ਹੁਣੇ ਡਿੱਗ ਜੂੰਗੀ। ਮੈਂ ਕਿਹਾ, "ਕਰਨ, ਪਿੱਛੇ ਹਟ ਜਾ, ਮੈਂ ਸਭ ਸਮਝ ਗਈ ਹਾਂ ਤੇਰੀ ਚਾਲ।" ਕਰਨ ਦੇ ਚਿਹਰੇ ਤੋਂ ਮਾਸੂਮੀਅਤ ਦਾ ਨਕਾਬ ਪੂਰੀ ਤਰ੍ਹਾਂ ਉਤਰ ਚੁੱਕਾ ਸੀ। ਉਹਨੇ ਬੜੀ ਘਿਨਾਉਣੀ ਮੁਸਕਰਾਹਟ ਨਾਲ ਕਿਹਾ, "ਨੀਤੂ, ਤੈਨੂੰ ਕੀ ਲੱਗਦਾ ਤੂੰ ਮੇਰੇ ਤੋਂ ਜਿੱਤ ਜਾਏਂਗੀ? ਫੋਨ ਵਾਪਿਸ ਕਰ, ਨਹੀਂ ਤਾਂ ਅੰਜਾਮ ਬਹੁਤ ਮਾੜਾ ਹੋਊਗਾ।" ਉਹ ਹੌਲੀ-ਹੌਲੀ ਮੇਰੇ ਵੱਲ ਆ ਰਿਹਾ ਸੀ। ਮੈਂ ਜਲਦੀ ਨਾਲ ਵੀਡੀਓ ਸੈਂਡ ਵਾਲੇ ਬਟਨ 'ਤੇ ਕਲਿੱਕ ਕੀਤਾ। ਮੇਰੇ ਫੋਨ 'ਤੇ ਨੋਟੀਫਿਕੇਸ਼ਨ ਆਈ, ਵੀਡੀਓ ਪਹੁੰਚ ਚੁੱਕੀ ਸੀ। ਕਰਨ ਨੇ ਗੁੱਸੇ 'ਚ ਮੇਰਾ ਗੁੱਟ ਫੜ ਲਿਆ ਤੇ ਮੈਨੂੰ ਸੋਫੇ ਵੱਲ ਧੱਕਾ ਦਿੱਤਾ ਤੇ ਕਹਿੰਦਾ, "ਬਹੁਤ ਚਲਾਕ ਬਣ ਰਹੀ ਸੀ ਨਾ, ਹੁਣ ਦੇਖ ਮੈਂ ਕੀ ਕਰਦਾ ਆਂ।" ਉਹਨੇ ਮੇਰੇ ਹੱਥੋਂ ਆਪਣਾ ਫੋਨ ਖੋਹ ਲਿਆ ਤੇ ਦੇਖਿਆ ਕਿ ਵੀਡੀਓ ਭੇਜੀ ਜਾ ਚੁੱਕੀ ਆ। ਉਹਨੇ ਗੁੱਸੇ 'ਚ ਮੇਰੇ ਮੂੰਹ ਤੇ ਥੱਪੜ ਮਾਰਨ ਲਈ ਹੱਥ ਚੁੱਕਿਆ ਹੀ ਸੀ ਕਿ ਮੈਂ ਕਿਹਾ, ਰੁਕ ਜਾ ਕਰਨ, ਸਿਰਫ ਇਹ ਵੀਡੀਓ ਹੀ ਨਹੀਂ, ਘਰ ਦੇ ਉਸ ਕੈਮਰੇ 'ਚ ਤੇਰੀ ਹਰ ਹਰਕਤ ਰਿਕਾਰਡ ਹੋ ਰਹੀ ਆ। ਮੈਂ ਰਜਤ ਨੂੰ ਸਭ ਦੱਸ ਦਿੱਤਾ ਆ। ਕਰਨ ਇੱਕ ਪਲ ਲਈ ਰੁਕਿਆ। ਉਹਨੇ ਉੱਪਰ ਕੋਨੇ 'ਚ ਲੱਗੇ ਕੈਮਰੇ ਵੱਲ ਦੇਖਿਆ। ਉਹਨੂੰ ਲੱਗਿਆ ਮੈਂ ਝੂਠ ਬੋਲ ਰਹੀ ਹਾਂ। ਰਜਤ ਤਾਂ ਆਫਿਸ 'ਚ ਆ, ਉਹਨਾਂ ਨੂੰ ਕੁਝ ਪਤਾ ਨਹੀਂ ਲੱਗਣਾ। ਮੈਂ ਅਜੇ ਵੀ ਸਭ ਕੁਝ ਡਿਲੀਟ ਕਰ ਸਕਦਾ ਆ। ਉਹਨੇ ਮੇਰਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ। ਮੈਨੂੰ ਸਾਹ ਲੈਣ 'ਚ ਤਕਲੀਫ ਹੋ ਰਹੀ ਸੀ। ਮੈਂ ਪੂਰੀ ਤਾਕਤ ਲਾ ਕੇ ਉਹਨੂੰ ਲੱਤ ਮਾਰੀ। ਠੀਕ ਉਸੇ ਵੇਲੇ ਬਾਹਰ ਗੱਡੀ ਦੀ ਆਵਾਜ਼ ਆਈ। ਕਰਨ ਘਬਰਾ ਗਿਆ। ਮੈਂ ਚੀਕ ਕੇ ਆਵਾਜ਼ ਮਾਰੀ, ਰਜਤ, ਜਲਦੀ ਮੈਨੂੰ ਬਚਾਓ। ਦਰਵਾਜ਼ਾ ਖੁੱਲ੍ਹਿਆ ਤੇ ਰਜਤ ਅੰਦਰ ਆਇਆ। ਉਹਦੇ ਹੱਥ ਵਿੱਚ ਉਹਦਾ ਫੋਨ ਸੀ, ਜਿਹਦੇ ਤੇ ਉਹ ਲਾਈਵ ਰਿਕਾਰਡਿੰਗ ਦੇਖ ਰਿਹਾ ਸੀ। ਰਜਤ ਨੇ ਜਦੋਂ ਕਰਨ ਨੂੰ ਮੇਰੇ ਤੇ ਹਮਲਾ ਕਰਦੇ ਦੇਖਿਆ ਤਾਂ ਉਹਦਾ ਖੂਨ ਖੌਲ ਉੱਠਿਆ। ਰਜਤ ਨੇ ਕਰਨ ਦੀ ਧੌਣ ਫੜੀ ਤੇ ਉਹਨੂੰ ਪਰੇ ਸੁੱਟਿਆ ਤੇ ਕਹਿੰਦੇ ਕਿਹਾ, ਮੈਂ ਤੈਨੂੰ ਇੱਥੇ ਆਪਣੀ ਵਾਈਫ ਨੂੰ Gym ਲਵਾਉਣ ਲਈ ਲਗਾਇਆ ਸੀ, ਉਹਦੀ ਇੱਜ਼ਤ ਨਾਲ ਖੇਡਣ ਲਈ ਨਹੀਂ। ਰਜਤ ਨੇ ਕਰਨ ਨੂੰ ਇੰਨਾ ਕੁੱਟਿਆ ਕਿ ਉਹ ਲਹੂ-ਲੁਹਾਨ ਹੋ ਗਿਆ। ਕਰਨ ਪੈਰਾਂ 'ਚ ਡਿੱਗ ਕੇ ਮਾਫੀਆਂ ਮੰਗਣ ਲੱਗਾ ਕਿ ਸਰ, ਮੈਨੂੰ ਮਾਫ ਕਰ ਦਿਓ, ਮੇਰੀ ਮੱਤ ਮਾਰੀ ਗਈ ਸੀ। ਮੈਂ ਰੋਂਦੇ ਹੋਏ ਰਜਤ ਦੇ ਗਲੇ ਲੱਗ ਗਈ। ਮੈਂ ਕੰਬ ਰਹੀ ਸੀ। ਰਜਤ ਨੇ ਮੈਨੂੰ ਸੰਭਾਲਿਆ ਤੇ ਕਿਹਾ, ਨੀਤੂ, ਆਮ ਸੌਰੀ, ਮੈਂ ਤੇਰੀਆਂ ਗੱਲਾਂ ਨੂੰ ਅਣਗੌਲਿਆ ਕੀਤਾ। ਰਜਤ ਨੇ ਫਟਾਫਟ ਪੁਲਿਸ ਨੂੰ ਫੋਨ ਕਰ ਦਿੱਤਾ। ਥੋੜ੍ਹੀ ਦੇਰ 'ਚ ਪੁਲਿਸ ਆ ਗਈ। ਮੈਂ ਉਹ ਵੀਡੀਓ ਤੇ ਕੈਮਰੇ ਦੀ ਰਿਕਾਰਡਿੰਗ ਪੁਲਿਸ ਦੇ ਹਵਾਲੇ ਕਰ ਦਿੱਤੀ। ਕਰਨ ਨੂੰ ਹੱਥਕੜੀ ਲੱਗ ਚੁੱਕੀ ਸੀ। ਜਾਂਦੇ ਹੋਏ ਕਰਨ ਨੇ ਮੇਰੇ ਵੱਲ ਦੇਖਿਆ। ਕਰਨ ਦੇ ਜਾਣ ਤੋਂ ਬਾਅਦ ਘਰ 'ਚ ਇੱਕ ਅਜੀਬ ਜਿਹੀ ਚੁੱਪ ਪਸਰ ਗਈ, ਪਰ ਇਹ ਚੁੱਪ ਸਕੂਨ ਵਾਲੀ ਸੀ। ਰਜਤ ਮੇਰੇ ਕੋਲ ਬੈਠਾ ਸੀ। ਉਹਨੇ ਕਿਹਾ, ਨੀਤੂ, ਮੈਂ ਕੰਮ ਤੇ ਪੈਸੇ ਦੇ ਪਿੱਛੇ ਇੰਨਾ ਅੰਨ੍ਹਾ ਹੋ ਗਿਆ ਸੀ ਕਿ ਮੈਂ ਇਹ ਵੀ ਭੁੱਲ ਗਿਆ ਕਿ ਮੇਰੀ ਵਾਈਫ ਨੂੰ ਮੇਰੀ ਲੋੜ ਆ। ਜੇ ਅੱਜ ਤੂੰ ਹਿੰਮਤ ਨਾ ਦਿਖਾਉਂਦੀ ਤਾਂ ਸ਼ਾਇਦ ਮੈਂ ਆਪਣੀ ਸਭ ਤੋਂ ਕੀਮਤੀ ਚੀਜ਼ ਗਵਾ ਚੁੱਕਾ ਹੁੰਦਾ। ਮੈਂ ਰਜਤ ਵੱਲ ਦੇਖਿਆ ਤੇ ਕਿਹਾ, ਰਜਤ, ਮੈਂ ਇਹ ਸਭ ਆਪਣੇ ਆਪ ਨੂੰ ਫਿੱਟ ਰੱਖਣ ਲਈ ਕੀਤਾ ਸੀ ਤਾਂ ਜੋ ਤੁਹਾਨੂੰ ਮੇਰੇ ਤੇ ਮਾਣ ਹੋਵੇ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਇਹ ਇੱਛਾ ਮੇਰੇ ਲਈ ਮੁਸੀਬਤ ਬਣ ਜੂਗੀ। ਅਸੀਂ ਫੈਸਲਾ ਕੀਤਾ ਕਿ ਹੁਣ ਤੋਂ ਅਸੀਂ ਇੱਕ ਦੂਜੇ ਨਾਲ ਹਰ ਗੱਲ ਸਾਂਝੀ ਕਰਾਂਗੇ। ਕੁਝ ਦਿਨਾਂ ਬਾਅਦ ਪੁਲਿਸ ਨੇ ਦੱਸਿਆ ਕਿ ਕਰਨ ਕੋਲੋਂ ਅਜਿਹੀਆਂ ਕਈ ਹੋਰ ਲੇਡੀਜ਼ ਦੀਆਂ ਵੀਡੀਓ ਮਿਲੀਆਂ ਨੇ ਜਿਨ੍ਹਾਂ ਨੂੰ ਉਹ ਬਲੈਕਮੇਲ ਕਰ ਰਿਹਾ ਸੀ। ਮੇਰੀ ਇੱਕ ਸ਼ਿਕਾਇਤ ਨੇ ਕਈ ਹੋਰ ਜ਼ਿੰਦਗੀਆਂ ਬਰਬਾਦ ਹੋਣੋਂ ਬਚਾ ਲਈਆਂ ਸੀ। ਕਰਨ ਨੂੰ ਲੰਬੀ ਜੇਲ੍ਹ ਦੀ ਸਜ਼ਾ ਹੋਈ। ਇਸ ਘਟਨਾ ਨੇ ਮੈਨੂੰ ਇੱਕ ਬਹੁਤ ਵੱਡਾ ਸਬਕ ਸਿਖਾਇਆ। ਮੈਂ ਸਮਝ ਗਈ ਸੀ ਕਿ ਆਪਣੇ ਸਰੀਰ ਨੂੰ ਸੋਹਣਾ ਬਣਾਉਣ ਤੋਂ ਜ਼ਿਆਦਾ ਜ਼ਰੂਰੀ ਹੈ ਆਪਣੀ ਮਾਨਸਿਕ ਤਾਕਤ ਤੇ ਹਿੰਮਤ ਨੂੰ ਬਣਾਈ ਰੱਖਣਾ। ਮੈਂ ਹੁਣ ਵੀ ਐਕਸਰਸਾਈਜ਼ ਕਰਦੀ ਹਾਂ, ਪਰ ਹੁਣ ਮੈਂ ਕਿਸੇ ਟ੍ਰੇਨਰ ਦੀ ਮੁਹਤਾਜ ਨਹੀਂ ਹਾਂ। ਮੈਂ ਤੇ ਰਜਤ ਹਰ ਰੋਜ਼ ਸ਼ਾਮ ਨੂੰ ਪਾਰਕ 'ਚ ਇਕੱਠੇ ਸੈਰ ਕਰਨ ਜਾਂਦੇ ਹਾਂ। ਸਾਡੇ ਰਿਸ਼ਤੇ 'ਚੋਂ ਪੁਰਾਣਾ ਪਿਆਰ ਤੇ ਵਿਸ਼ਵਾਸ ਵਾਪਸ ਆ ਗਿਆ ਸੀ। ਸਰੀਰਕ ਸੁੰਦਰਤਾ ਆਉਂਦੀ ਜਾਂਦੀ ਰਹਿੰਦੀ ਆ, ਪਰ ਰਿਸ਼ਤਿਆਂ ਦੀ ਮਰਿਆਦਾ ਤੇ ਇੱਕ ਦੂਜੇ ਤੇ ਭਰੋਸਾ ਹੀ ਅਸਲੀ ਤਾਕਤ ਹੁੰਦੀ ਆ। ਅੱਜ ਜਦੋਂ ਮੈਂ ਸ਼ੀਸ਼ੇ 'ਚ ਦੇਖਦੀ ਹਾਂ ਤਾਂ ਮੈਨੂੰ ਸਿਰਫ ਇੱਕ ਫਿੱਟ ਸਰੀਰ ਨਹੀਂ, ਸਗੋਂ ਇੱਕ ਮਜ਼ਬੂਤ ਔਰਤ ਦਿਖਾਈ ਦਿੰਦੀ ਆ। ਕਿਸੇ ਵੀ ਅਣਜਾਣ ਵਿਅਕਤੀ ਤੇ ਅੰਨ੍ਹਾ ਵਿਸ਼ਵਾਸ ਨਾ ਕਰੋ, ਭਾਵੇਂ ਉਹ ਕਿੰਨਾ ਵੀ ਪ੍ਰੋਫੈਸ਼ਨਲ ਕਿਉਂ ਨਾ ਹੋਵੇ। ਆਪਣੀ ਹਿੰਮਤ ਕਦੇ ਨਾ ਹਾਰੋ, ਕਿਉਂਕਿ ਸੱਚ ਦੀ ਜਿੱਤ ਹਮੇਸ਼ਾ ਹੁੰਦੀ ਹੈ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।